ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Top Punjab ਟੀਵੀ ਤੇ ਮੈਂ ਹਾਂ ਡੀ ਸਿੰਘ ਜੈਲਦਾਰ। ਯਾਰੋ, ਪੰਜਾਬੀ ਉਹ ਕੌਮ ਆ ਜੋ ਹਮੇਸ਼ਾ ਹੀ ਇਨਸਾਨੀਅਤ ਦੇ ਲਈ ਲੜਦੇ ਆਏ ਨੇ, ਹਮੇਸ਼ਾ ਹੀ ਆਪਣੇ ਦੇਸ਼ ਨਾਲ ਖੜੇ ਨੇ, ਬਾਰਡਰਾਂ ਤੇ ਗੋਲੀਆਂ ਖਾਧੀਆਂ ਨੇ। ਭਾਵੇਂ ਹੁਣ ਪੰਜਾਬ 'ਚ ਨੌਕਰੀ ਨਹੀਂ ਮਿਲਦੀ ਪਈ, ਜਿਸ ਕਰਕੇ ਸਾਡੇ ਬਹੁਤ ਸਾਰੇ ਪੰਜਾਬੀ ਵਿਦੇਸ਼ਾਂ 'ਚ ਚਲੇ ਗਏ ਨੇ, ਪਰ ਅੱਜ ਆਪਾਂ ਤੁਹਾਡੇ ਨਾਲ ਇੱਕ ਛੋਟਾ ਜਿਹਾ ਵੀਡੀਓ ਕਲਿੱਪ ਸਾਂਝਾ ਕਰਨ ਜਾ ਰਹੇ ਹਾਂ, ਜਿਸ ਵੀਡੀਓ 'ਚ ਤੁਸੀਂ ਦੇਖੋਗੇ ਕਿ ਜਦੋਂ ਇੱਕ MADAM ਨੇ ਛੋਟੇ-ਛੋਟੇ ਬੱਚਿਆਂ ਨੂੰ ਪੁੱਛਿਆ ਵੀ ਤੁਸੀਂ ਵੱਡੇ ਹੋ ਕੇ ਕੀ ਬਣਨਾ ਚਾਹੋਗੇ, ਤਾਂ ਇਹਨਾਂ ਬੱਚਿਆਂ ਨੇ ਕਿਹਾ ਕਿ ਆਪਾਂ ਫੌਜ 'ਚ ਹੋਵਾਂਗੇ, ਆਪਾਂ ਪੁਲਿਸ 'ਚ ਹੋਵਾਂਗੇ। ਸੋ ਦੇਖ ਸਕਦੇ ਹੋ ਵੀ ਪੰਜਾਬ ਦੇ ਨਿੱਕੇ ਨਿੱਕੇ ਬੱਚਿਆਂ 'ਚ ਬਹੁਤ ਹੀ ਜ਼ਿਆਦਾ ਜਨੂਨ ਭਰਿਆ ਹੋਇਆ ਹੈ। ਸੋ ਆਓ ਤੁਹਾਡੇ ਨਾਲ ਛੋਟਾ ਜਿਹਾ ਵੀਡੀਓ ਕਲਿੱਪ ਸਾਂਝਾ ਕਰਦੇ ਹਾਂ।
ਤੂੰ ਵੱਡਾ ਹੋ ਕੇ ਕੀ ਬਣਨਾ ਪੁੱਤ? ਵੱਡਾ ਹੋ ਕੇ ਕੀ ਬਣੇਗਾ? ਫੌਜੀ। ਫੌਜੀ ਬਣੇਗਾ? ਸੱਚੀ? ਫੌਜੀ ਕੀ ਕਰਦੇ ਹੁੰਦੇ ਆ? ਕੀ ਹਾਂ ਕਰਦੇ ਹੁੰਦੇ ਆ?
ਅਰੇ ਗੋਲੀ ਮਾਰਨ ਦਿਆ।
ਅੱਛਾ,
ਹਾਂਜੀ, ਤੇਰੇ ਪੁਲਿਸ ਬਣਵਾ।
ਪੁਲਿਸ ਬਣੇਗਾ। ਤੂੰ ਕੀ ਬਣਨਾ? ਸਪਾਈਡਰਮੈਨ ਬਣਨਾ।
ਮੈਂ ਫੌਜੀ ਬਣੂ ਜੀ।
ਫੌਜੀ ਬਣੇਗਾ। ਨੂਰ ਸਿੰਘ ਕੀ ਬਣੂਗਾ?
ਹਾਂਜੀ, ਹਲਕ ਬਣੂ।
ਹਾਂਜੀ, ਫਿਰ ਤੁਹਾਨੂੰ ਇਹ ਵੀਡੀਓ ਕਿਵੇਂ ਦੀ ਲੱਗੀ? ਵੱਧ ਤੋਂ ਵੱਧ ਕਮੈਂਟ ਜ਼ਰੂਰ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ।